ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੋਗੇ ਜ਼ਿਲ੍ਹੇ ਦੀ, ਪਿੰਡ ਦੀਨਾ ਸਾਹਿਬ ਜੀ, ਤੇ ਇੱਕ ਤੁਹਾਨੂੰ ਮੀਣੀ ਮੱਝ ਬਾਈ ਦੇ ਘਰ ਦੀ ਦਿਖਾ ਦਾਂ, ਮਗਰ ਕੱਟੀ ਜੀ, ਕਿੰਨਾ ਦੁੱਧ ਵਾਦਾ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂ। ਆਜੋ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਆਪਣਾ ਅਠਾਸੀ ਸੱਤ ਸੌ ਬਾਈ ਅਠਾਸੀ ਨੌ ਸੌ ਉੱਨੀ।
ਦੁਬਾਰਾ ਫੇਰ ਰਿਪੀਟ ਕਰੋ ਜੀ।
ਅਠਾਸੀ ਸੱਤ ਸੌ ਬਾਈ ਅਠਾਸੀ ਨੌ ਸੌ ਉੱਨੀ।
ਅਠਾਸੀ ਨੌ ਸੌ, ਪਿੰਡ ਜੀ ਦੀਨਾ ਸਾਹਿਬ, ਜ਼ਿਲ੍ਹਾ ਆਪਾਂ ਨੂੰ ਕਿਹੜਾ ਆ ਗਿਆ ਜੀ?
ਉੱਨੀ। ਦੀਨਾ ਸਾਹਿਬ ਜੀ, ਮੋਗਾ ਜੀ,
ਮੋਗਾ। ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਨੇੜੇ ਤੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ ਇੱਥੇ?
ਹਾਂ, ਸਲਾਦਪੁਰਾ ਜੀ, ਕਾਂਗੜ।
ਹਾਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਸਲਾਦਪੁਰਾ ਆ ਗਿਆ, ਕਾਂਗੜ ਆ ਗਿਆ, ਤੇ ਇਧਰਲੇ ਪਾਸੇ ਖਾਈ ਖਾਈ ਆ ਗਈ।
ਹਾਂਜੀ, ਕਾਂਗੜ ਆ ਗਿਆ, ਖਾਈ ਆ ਗਿਆ ਜੀ ਆਦਮਪੁਰ। ਹਾਂਜੀ,
ਓਕੇ ਜੀ। ਤੇ ਵੀਰੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ, ਵਪਾਰ ਦਾ ਕੰਮ ਤਾਂ ਕੋਈ ਆਪਣਾ ਹੈ ਨਹੀਂ ਹਨਾ, ਇੱਕ ਦੋ ਪਸ਼ੂ ਆਪਣੇ ਕੋਲੇ ਘਰੇ।
ਵਪਾਰ ਹਾਂਜੀ ਸ਼ੌਂਕ ਵੱਲੋਂ ਕਰ ਵੀ ਲਈਦਾ।
ਅੱਛਾ, ਓਕੇ ਜੀ,
ਹਾਂਜੀ, ਲੈ ਆਉਂਦੀ ਇੱਕ ਮੱਝ ਵੇਚ ਦਈਦੀ ਹੈ, ਲੈ ਆਈ ਦੀ ਹੈ ਜੀ।
ਓਕੇ ਜੀ। ਤੇ ਇਹ ਤਾਂ ਆਪਣੇ ਘਰ ਦੀ ਆ।
ਹਾਂਜੀ ਹਾਂਜੀ।
ਓਕੇ। ਤੇ ਵੀਰੇ ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਵੀ ਆ। ਮਗਰ ਕੀ ਆ ਗਿਆ?
ਇਹ ਕੱਟਿਆ ਜੀ।
ਕੱਟੀ, ਕੱਟੀ ਮਗਰ ਆ ਗਈ।
ਹਾਂਜੀ,
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਅੱਜ ਤੇਰਾਂ ਦਿਨ ਹੋ ਗਏ।
ਤੇਰਾਂ ਦਿਨ ਹੋ ਗਏ। ਤੇ ਵੀਰੇ ਦੁੱਧ ਕਿੰਨਾ ਹੁਣ ਰੈਡੀ, ਭਾਂਡੇ ਭਾਂਡੇ 'ਚ ਪਾਉਣ ਵਾਲਾ, ਤੇ ਹੋਰ ਵਧੂ ਮਾੜਾ ਮੋਟਾ ਕਿ ਬਸ ਇੰਨਾ ਬਾਰਾਂ ਛੇ ਵਾਲੇ ਹਿਸਾਬ ਨਾਲ ਹਨਾ।
ਦੁੱਧ ਗਿਆਰਾਂ ਲੀਟਰ ਹੈ ਜੀ। ਹਾਂਜੀ ਹਾਂਜੀ, ਬਾਰਾਂ ਲੀਟਰ ਕਰਿਆ ਉਹ, ਸਾਢੇ ਬਾਰਾਂ। ਹਾਂਜੀ ਹਾਂਜੀ ਹਾਂਜੀ।
ਤੇ ਸੂਆ ਵੀਰੇ ਕਿਹੜਾ ਸੂਈ ਆ ਇਹ?
ਤੀਜਾ ਜੀ।
ਤੀਜਾ। ਖੋਲੋ ਇਹਨੂੰ, ਤੋਰਾ ਕਰਾਈਏ ਚੈੱਕ। ਕੁਆਲਿਟੀ ਚੰਗੀ ਹੈ ਜੀ, ਸਾਈਜ਼ ਫੁੱਲ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਸਾਈਜ਼ ਦੀ ਨਹੀਂ ਕਮੀ ਝੋਟੀ 'ਚ। ਆਇਓ ਤੁਸੀਂ ਆ ਕੇ ਆਪਦੀਆਂ ਧਾਰਾਂ ਮਾਰ ਕੇ ਤਸੱਲੀ ਨਾਲ ਖਰੀਦਦਾਰੀ ਕਰਿਓ। ਤੇ ਬਾਕੀ ਨੰਬਰ ਬਾਈ ਦਾ ਔਨ ਸਕਰੀਨ ਆ, ਕਿਸੇ ਵੀ ਗੱਲ ਦੀ ਕਾਹਲ ਨਾ ਕਰਿਆ ਕਰੋ, ਪਹਿਲਾਂ ਸਾਰਾ ਪਸ਼ੂ ਪ੍ਰੋਪਰ ਦੇਖ ਕੇ ਤਸੱਲੀ ਕਰਕੇ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਗਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ ਚਾਰ ਵਜੇ ਦਾ ਜੀ, ਕੱਲਾ ਕੱਲਾ ਥਣ ਲੱਗਿਆ। ਤੇ ਬਾਕੀ ਦਾ ਤੁਸੀਂ ਕੱਦ ਕਾਠ ਕਰਨੀ ਨਹੀਂ ਜਾ ਕੇ ਆਉਣਾ, ਫੁੱਲ ਸਾਈਜ਼ ਦੀ ਆ, ਫੁੱਲ ਕੱਦ ਦੀ ਆ, ਤੇ ਥਣ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਸੋਹਣਾ ਲੱਗਿਆ ਵਾ। ਮੋੜ ਲਿਓ ਜੀ। ਆਹ ਦੇਖੋ, ਸਿੰਗ ਹਿਲਦੇ ਵੀਰੇ ਦੇ?
ਹਾਂਜੀ, ਨਹੀਂ ਸਿੰਗ ਨਹੀਂ ਹਿਲਦੇ।
ਓਕੇ ਜੀ, ਸਿੰਗ ਨਹੀਂ ਹਿਲਦੇ।
ਹਾਂਜੀ
ਤੇ ਬਾਕੀ ਦੀ ਗੱਲ ਬਾਡੀ ਬਣਤਰ ਦੀ ਚੰਗੀ ਹੈ ਜੀ। ਥਣ ਲੇਵੇ ਦੀ ਆਪਾਂ ਤੁਹਾਨੂੰ ਫੇਰ ਦੱਸ ਦਈਏ ਸਾਫ ਆ, ਮਗਰ ਪਲੱਸ ਪੁਆਇੰਟ ਕੱਟੀ ਹੈ ਜੀ। ਤੇ ਰੇਟ ਵੀਡੀਓ ਦੇ ਵਿੱਚ ਹੀ ਹੂ। ਧਾਰਾਂ ਧੂਰਾਂ ਦੀ ਓਕੇ ਫਿਰ ਬਾਈ?
ਹਾਂਜੀ, ਧਾਰ ਓਕੇ, ਪੋਲੀ ਬਹੁਤ ਹੈ ਜੀ।
ਧਾਰ ਪੋਲੀ ਆ ਪੂਰੀ, ਤੇ ਓਕੇ ਜੀ, ਘਰੇ ਰੱਖਣ ਵਾਸਤੇ ਚੰਗੀ ਆ ਹਨਾ।
ਮੈਂ ਹੀ ਚੋਣਾ ਹੁੰਦਾ, ਘਰੇ ਰੱਖਣ ਵਾਸਤੇ ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਜੀ।
ਵੀਰੇ ਕੀ ਜਾਇਜ਼ ਜਿਹਾ ਰੇਟ ਆ ਗਿਆ ਇਹਦਾ ਜਮਾ ਮਾਨਦਾਨ?
ਇੱਕ ਲੱਖ ਵੀਹ ਹਜ਼ਾਰ ਮੰਗਦੇ ਜੀ, ਮਾਨਤਾਨ ਹੋ ਜਾਊਗਾ ਜੀ।
ਐਂ ਤਾਂ ਨਹੀਂ ਵੀ ਕੋਈ ਲਕੀਰ ਵਾਲੀ ਗੱਲ ਹੋਵੇ ਵੀ ਬਾਈ ਮੰਗ ਲਏ ਤੇ ਸਾਡੀ ਪੱਥਰ ਦੀ ਲਕੀਰ।
ਨਹੀਂ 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 ਨਹੀਂ,
ਓਕੇ, ਕਿਉਂਕਿ ਲਕੀਰ ਨਾਲ ਸੌਦੇ ਨਹੀਂ ਹੁੰਦੇ ਹਨਾ।
ਕੋਈ ਵੀ ਆਊਗਾ ਜੀ ਦੂਰੋਂ, ਕੋਈ ਮਾਨਤਾਨ ਜ਼ਰੂਰ ਕਰਾਂਗੇ।
ਓਕੇ। ਤੇ ਜੇ ਵੀਰੇ ਐਂ ਮੰਗਾਉਂਦਾ ਤੈਨੂੰ ਗੂਗਲ ਪੇ ਕਰ ਦਿੰਦਾ ਵੀ ਐਂ ਮੰਗਾਉਂਦਾ, ਗਾਰੰਟੀ ਆ ਫੁੱਲ?
ਹਾਂਜੀ ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਅਗਲਾ ਆ ਕੇ ਆਪਦੀ ਚੋ ਕੇ ਲੈ ਕੇ ਜਾਵੇ ਹਨਾ।
ਹਾਂ, ਚੋ ਕੇ ਲੈ ਕੇ ਜਾਵੇ।
ਓਕੇ। ਤੇ ਇੱਕ ਲੱਖ ਵੀਹ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜੂ। ਗਿਆਰਾਂ ਲੀਟਰ ਬਾਈ ਕਹਿੰਦਾ, ਸਾਢੇ ਪੰਜ ਲੀਟਰ ਪਰ ਟਾਈਮ ਦਾ ਦੁੱਧ, ਤੁਸੀਂ ਆਪਦਾ ਭਾਵੇਂ ਲੀਟਰ ਨਾਲ ਲਿਆਇਓ, ਮਿਣ ਕੇ ਲਿਜਾ ਸਕਦੇ ਹੋ।
ਹਾਂਜੀ, ਪੋਲੀ ਬਹੁਤ ਆ, ਚਾਰੇ ਤਾਨ ਵਧੀਆ ਜੀ, ਇੱਕੋ ਜਿਹੇ ਪੋਲੇ।
ਤੇ ਫਿਰ ਪਸਮਾ ਪਸਮੂ ਚ ਕੱਢ ਦਿੰਦੀ ਆ ਪੂਰੇ ਥਣ।
ਹਾਂਜੀ ਹਾਂਜੀ, ਬਹੁਤ।
ਤੇ ਮਗਰ ਕੱਟੀ ਹੈ ਜੀ। ਪਿੰਡ ਦੀਨਾ ਸਾਹਿਬ, ਨੰਬਰ ਬਾਈ ਫੇਰ ਬੋਲ ਦਿਓ।
ਅਠਾਸੀ ਸੱਤ ਸੌ ਬਾਈ ਅਠਾਸੀ ਨੌ ਸੌ ਉੱਨੀ।
ਪਿੰਡ ਦੀਨਾ ਸਾਹਿਬ, ਜ਼ਿਲ੍ਹੇ ਮੋਗੇ ਦਾ ਪਿੰਡ ਹੈ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।
ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।
ਹਾਂਜੀ।